ਤੂੰ ਸਮਰਥ ਵੜਾ ਮੇਰੀ ਮਤ ਥੋੜੀ ਤੂੰ ਤੇ ਮਹਾਨ ਸਾਗਰ ਦੀ ਤਰ੍ਹਾਂ ਹੈ ਮੇਰੀ ਅਕਲ ਤੇ ਨਿੱਕਾ ਜਿਹਾ ਪਿਆਲਾ ਚਲੋ ਜੀ ਦਿੱਤ ਇੱਕ ਮੈਂ ਛੋਟੀ ਜਿਹੀ ਗਾਥਾ ਤੁਹਾਨੂੰ ਸਰਵਨ ਕਰਾਵਾਂ ਇਹ ਥਿੰਦੀ ਗੱਲ ਹੈ 2.5 ਹਜ਼ਾਰ ਸਾਲ ਪੁਰਾਣੀ ਯੂਨਾਨ ਇਥੇ ਨਸ਼ੇਰ ਸਮੁੰਦਰ ਦੇ ਤੱਟ ਤੇ ਸੁਕਰਾਟ ਟਹਿਲ ਰਿਹਾ ਸੀ ਕੰਦੇ ਸਮੇਂ ਰੋਣ ਦੀ ਆਵਾਜ਼ ਪਈ ਕਿਸੇ ਬੱਚੇ ਦੀ ਕੰਨਾਂ ਦੇ ਵਿੱਚ ਮਹਾਪੁਰਖਾਂ ਦੇ ਹਿਰਦੇ ਬੜੇ ਕੋਮਲ ਹੁੰਦੇ ਨੇ ਜਦੋਂ ਆਵਾਜ਼ ਆਈ ਉਧਰ ਚਲੇ ਗਏ ਬੱਚਾ ਰੋ ਰਿਹਾ ਸੀ ਉਹਦੇ ਸਿਰ ਤੇ ਹੱਥ ਰੱਖ ਕੇ ਕਹਿਣ ਲੱਗੇ ਬੇਟਾ ਕਿਉਂ ਰੋ ਰਿਹਾ ਹੈ ਉਹਦੇ ਹੱਥੇ ਚ ਪਿਆਲਾ ਸੀ ਕਹਿੰਦਾ ਬਹੁਤ ਧੇਰ ਦਾ ਇਸ ਸਮੁੰਦਰ ਨੂੰ ਮੈਂ ਪਿਆਲੇ 'ਚ ਭਰਨਾ ਚਾਹੁੰਦਾ ਮੇਰੇ ਪਿਆਲੇ 'ਚ ਆ ਜਾਵੇ ਪਰ ਮੈਂ ਥੱਕ ਗਿਆ ਇਹ ਆਂਦਾ ਹੀ ਨਹੀਂ ਮੇਰੇ ਪਿਆਲੇ 'ਚ ਬਚ ਜਾਂਦਾ ਹੈ ਕਹਿੰਦਾ ਸੁਕਰਾਤ ਰੋਣ ਲੱਗ ਪਿਆ ਹੈ ਹੈ ਪ੍ਰਭੂ ਤੂੰ ਇਸ ਬੱਚੇ ਤੋਂ ਮੈਨੂੰ ਅਕਲ ਦਿਲਾਣੀ ਸੀ ਵਾਕਈ ਸਾਗਰ ਪਿਆਲੇ 'ਚ ਨਹੀਂ ਆਵੇਗਾ ਨਹੀਂ ਆਵੇਗਾ ਨਹੀਂ ਆਵੇਗਾ ਇੰਜ ਬੋਲੇਗਾ ਨਹੀਂ ਆਵੇਗਾ ਨਹੀਂ ਆਵੇਗਾ اے ਪ੍ਰਭੂ ਤੂੰ ਇਤਨਾ ਮਹਾਨ ਮੇਰੀ ਅਕਲ ਦੇ ਕਨਕਾਜਿਆਂ ਪਿਆਲੇ ਇਸ ਸਾਗਰ ਪਿਆਲੇ ਚ ਨਹੀਂ ਆਵੇਗਾ ਨਹੀਂ ਆਵੇਗਾ ਇੰਜ ਬੋਲੀ ਗਏ ਕਿ ਬੱਚੇ ਨੇ ਸੁਣਿਆ ਮੈਨੂੰ ਕਹਿ ਰਿਹਾ ਭਾਵੇਂ ਸੋਕਰਾਟੇ ਆਪਣੀ ਧੁੰਨ ਦੇ ਚ ਮਸਤ ਸਨ ਇਸ ਸਾਗਰ ਪਿਆਲੇ ਚ ਨਹੀਂ ਆਏਗਾ ਨਹੀਂ ਆਏਗਾ ਨਹੀਂ ਬੱਛੇ ਨੇ ਵੀ ਸੁਣ ਲਿਆ ਵਾ ਕਈ ਇਹ ਸਾਗਰ ਪਿਆਲੇ ਚ ਨਹੀਂ ਆਏਗਾ ਉਹਨੇ ਪਤਾ ਕੀ ਕੀਤਾ ਸਮੁੰਦਰ ਦੇ ਨੇੜੇ ਜਾ ਕੇ ਨਾ ਪਿਆਲਾ ਚੁੱਕ ਕੇ ਮਾਰਿਆ ਸਮੁੰਦਰ ਦੇ ਆਖਿਆ ਜਾ ਸਾਗਰ ਮੇਰੇ ਪਿਆਲੇ ਚ ਨਹੀਂ ਆਂਦਾ ਤੇ ਨਾ ਸਹੀ ਮੇਰਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ ਸੁਣਿਆ ਕਿੰਨੇ ਨੇ ਇਹ 90 ਸਾਲ ਦਾ ਬੁੱਢਾ ਸੁਕਰਾ ਉਸ 4-5 ਸਾਲ ਦੇ ਬੱਚੇ ਦੀ ਪਹਿਲੀ ਬੇਨ। ਆਖੇ بڑے بڑے ਗ੍ਰੰਥ ਪੜ੍ਹ ਕੇ ਇਹ ਰਾਜ਼ ਨਹੀਂ ਲੱਭਿਆ। ਤੇਰੇ ਨਾ ਤੋਤਲੇ ਬੋਲਾਂ ਤੋਂ ਰਾਜ਼ ਲੱਭੇ। ਸਾਰੇ ਦਾ ਸਾਰਾ ਪ੍ਰਮਾਤਮਾ ਤੇ ਮੇਰੇ ਵਿੱਚ ਪ੍ਰਗਟ ਨਹੀਂ ਹੋ ਸਕਦਾ। ਪਰ ਮੈਂ ਸਾਰੇ ਦਾ ਸਾਰਾ ਉਸ ਵਿੱਚ ਲੀਨ ਹੋ ਸਕਦਾ। ਲੀਨ ਹੋ ਸਕਦਾ। ਗੱਲ ਸਮਝ ਜਾ ਗਈ। ਪਤਾ ਚੱਲ ਗਿਆ। ਰਾਜ਼ ਮਿਲ ਗਿਆ।